ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ ਤੁਹਾਡੇ ਨਾਲ ਕਈ ਦਿਨਾਂ ਬਾਅਦ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਤੇ ਵੀਡੀਓ ਬਣਾਉਣ ਨੂੰ ਮੇਰੀ ਤਬੀਅਤ ਆ ਜਿਹੜੀ ਥੋੜੀ ਖਰਾਬ ਚੱਲ ਰਹੀ ਆ ਤੇ ਥੋੜ੍ਹਾ ਜਿਹਾ ਮੇਰੀ ਜਾੜ ਦੇ ਵਿੱਚ ਵੀ ਦਰਦ ਆ ਤੇ ਵੈਸੇ ਮੇਰੇ ਪੈਰਾਂ ਵਗੈਰਾ 'ਚ ਕਾਫੀ ਜ਼ਿਆਦਾ ਦਰਦ, ਤਾਂ ਕੋਈ ਵੀਡੀਓ ਵਗੈਰਾ ਨਹੀਂ ਬਣ ਰਹੀ ਹੈਗੀ। ਅੱਜ ਆਪਾਂ ਤੁਹਾਡੇ ਨਾਲ ਟ੍ਰਿਕਸ ਸ਼ੇਅਰ ਕਰ ਰਹੇ ਹਾਂ। ਵੀਡੀਓ ਬਹੁਤ ਵਾਇਰਲ ਹੋਈ ਹੋਈ ਆ, ਕਾਫੀ ਵੀਡੀਓ ਮੈਂ ਭੈਣਾਂ ਦੀ ਦੇਖੀ ਆ ਵੀ ਮੈਂ ਨਾ ਦੇਖਿਆ ਵੀ ਜਦੋਂ ਆਪਾਂ ਪਿਓਰ ਦੇ ਸੂਟ ਆਪਾਂ ਕਿਤੇ ਵੀ ਜਾਂਦੇ ਆ ਹਨਾ, ਸੂਟਾਂ ਦੇ ਉੱਤੇ ਮਤਲਬ ਕਿ ਆਇਲ ਵਗੈਰਾ ਦੇ ਹੱਥ ਲੱਗ ਜਾਂਦੇ, ਕਈ ਵਾਰ ਬੱਚੇ ਲਾ ਦਿੰਦੇ ਨੇ, ਛੋਟੇ ਬੱਚੇ ਹੁੰਦੇ ਨੇ, ਜ਼ਿਆਦਾਤਰ ਸੂਟ ਖਰਾਬ ਹੋ ਜਾਂਦੇ ਨੇ ਹਨਾ। ਤੇ ਉਹ ਭੈਣਾਂ ਨਾ ਇੱਕ ਵੀਡੀਓ ਚੱਲ ਰਹੀ ਆ, ਉਹਨਾਂ ਦਾਗ ਤੇਲ ਦੇ ਜਿਹੜੇ ਆਇਲ ਦੇ ਦਾਗ ਲੱਗੇ ਹੁੰਦੇ ਉਹ ਬਿਲਕੁਲ ਸਾਫ਼ ਕਰਕੇ ਦਿਖਾਉਂਦੀਆਂ ਨੇ। ਸੋ ਆਪਾਂ ਇਹ ਰਿਸਕ, ਲਾਈਵ ਵੀਡੀਓ ਤੁਹਾਡੇ ਨਾਲ ਚੱਲ ਰਹੀ ਆ, ਆਪਾਂ ਨੇ ਰਿਸਕ ਨਹੀਂ ਲੈਣਾ ਹੈਗਾ। ਆਪਾਂ ਸੂਟ ਦੇ ਉੱਤੇ ਨਹੀਂ ਇਹ ਕਰਕੇ ਦੇਖਣਾ ਹੈਗਾ, ਆਪਣੇ ਕੋਲ ਸੂਟ ਨਾਲ ਦਾ ਕੱਪੜਾ ਬਚਿਆ ਹੋਇਆ ਹਨਾ, ਕਿਉਂਕਿ ਆਪਾਂ ਜਿਹੜੀ ਚੀਜ਼ ਆ ਤੁਹਾਡੇ ਨਾਲ ਇਹ ਦੇਖਦੇ ਆ ਵੀ ਜਿਹੜੀ ਇਹ ਰੀਲ ਆ ਜਿਹੜੀ ਹਨਾ, ਸੌਰੀ ਵੀਡੀਓ ਆ, ਇਹ ਕਿੰਨੇ ਕੁ ਬੈਨੀਫਿਟ ਹੈਗੀ ਆ, ਕਿੰਨੀ ਕੁ ਨਹੀਂ ਹੈਗੀ। ਆਪਾਂ ਤੁਹਾਡੇ ਨਾਲ ਲਾਈਵ ਸ਼ੋਅ ਕਰਦੇ ਆ ਵੀ ਹਾਂ ਇਹ ਚੀਜ਼ ਸਹੀ ਆ ਜਾਂ ਬਸ ਇੱਕ ਵੈਸੇ ਹੀ ਵੀ ਆਪਣੇ ਵਿਊਜ਼ ਦੇ ਖਾਤਰ ਇਹ ਵੀਡੀਓਜ਼ ਬਣਾ ਰਹੀਆਂ ਨੇ ਭੈਣਾਂ ਹਨਾ। ਆਪਾਂ ਤੁਹਾਡੇ ਨਾਲ ਇਹ ਚੀਜ਼ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਆਪਣਾ ਸੂਟ ਖਰਾਬ ਕਰੀਏ, ਸੂਟ ਦੇ ਉੱਤੇ ਇਹ ਚੀਜ਼ ਕਰਕੇ ਦੇਖੀਏ। ਬਟ ਇਹ ਸੂਟ ਦੇ ਨਾਲ ਦਾ ਹੀ ਕੱਪੜਾ ਸੇਮ ਆਪਣੇ ਕੋਲ ਪਿਆ ਸੀਗਾ, ਮੈਂ ਕਿਹਾ ਵੀ ਚਲੋ ਆਪਾਂ ਇਹਦੇ ਨਾਲ ਕਰਕੇ ਦੇਖਦੇ ਹਾਂ। ਇਹਦੇ ਉੱਪਰ ਨਾ ਤੁਹਾਡੇ ਸਾਹਮਣੇ ਲਾਈਵ ਕਰਾਂਗੇ। ਅੱਜ ਸਹਿਜ ਹੁਣ ਉਰੇ ਨੂੰ ਆ ਜਾ। ਹਾਂਜੀ, ਇਹਦੇ ਲਈ ਆਪਾਂ ਯਾਨੀ ਇੱਕ ਆਪਾਂ ਕੱਪੜਾ ਲੈ ਲਿਆ, ਇੱਕ ਆਪਾਂ ਸਰੋਂ ਦਾ ਆਇਲ ਲੈ ਲਿਆ, ਇੱਕ ਆਪਾਂ ਪਾਊਡਰ ਲੈਣਾ, ਇੱਕ ਲੈਣਾ ਏ ਆਪਣੀ ਪ੍ਰੈਸ, ਇੱਕ ਲੈਣਾ ਸੂਤੀ ਕੱਪੜਾ ਆਪਾਂ ਨੇ ਹਨਾ। ਤੇ ਆਪਾਂ ਹੁਣ ਪਹਿਲਾਂ ਇਹਦੇ ਉੱਪਰ ਆਇਲ ਪਾ ਕੇ ਦੇਖਦੇ ਹਾਂ। ਸਹਿਜ ਉਰੇ ਨੂੰ ਕਰ ਲਾ, ਨਜ਼ਦੀਕ ਤੋਂ ਦਿਖਾ। ਦੇਖੋ ਜੀ, ਆਪਾਂ ਨੇ ਆਇਲ ਪਾ ਲਿਆ। ਇਹਨੂੰ ਐ ਰੱਖ ਲਾ, ਡਬਲ ਕਰ ਲਵਾਂ, ਚਾਦਰ ਤੇ ਲੱਗ ਗਿਆ। ਵੈਸੇ ਆਪਾਂ ਕੁਛ ਨੀਚੇ ਵਿਛਾ ਸਕਦੇ ਸੀ, ਚੱਲ ਕੋਈ ਨਾ। ਦੇਖੋ ਜੀ, ਆ ਆਇਲ ਦੇ ਦਾਗ ਲੱਗ ਚੁੱਕੇ ਆ।
ਥੋੜਾ ਇੱਕ ਹਲਕਾ ਦਾਗ ਵੀ ਦਿਖਾ ਦਿਓ, ਡਰੋਪ ਜੀ ਗੇਰ ਕੇ।
ਨਹੀਂ, ਆਪਾਂ ਆਇਲ ਦਾ ਦਿਖਾਤਾ ਹੁਣ। ਇਹ ਨਾ ਆਪਾਂ ਦੇਖੋ ਆਇਲ ਲੈ ਲੈਣਾ, ਆਇਲ ਤੋਂ ਬਾਅਦ ਆਪਾਂ ਨੇ ਇਹਦੇ ਉੱਪਰ ਪਾਊਡਰ ਪਾਉਣਾ ਹੈ। ਬਈ ਆਪਾਂ ਲਾਈਵ ਦਿਖਾ ਰਹੇ ਹਾਂ, ਸਕਸੈਸ ਹੋ ਗਿਆ ਤਾਂ ਸਭ ਤੋਂ ਵਧੀਆ, ਨਾ ਹੋਇਆ ਤਾਂ ਉਹ ਵੀ ਆਪਾਂ ਦੇਖਾਂਗੇ, ਕਿਉਂਕਿ ਆਪਾਂ ਝੂਠੀ ਝੂਠੀ ਅਫਵਾਹਾਂ ਨਹੀਂ ਉਡਾਉਣੀਆਂ ਹੈਗੀਆਂ। ਇਹਦੇ ਉੱਪਰ ਦੇਖੋ ਆਪਾਂ ਚੰਗੀ ਤਰ੍ਹਾਂ ਜਿਹੜਾ ਪਾਊਡਰ ਆ ਉਹ ਪਾ ਲੈਣਾ। ਬਈ ਦੇਖੋ, ਇਹ ਆਪਾਂ ਟ੍ਰਿਕ ਤਾਂ ਦਿਖਾ ਰਹੇ ਹਾਂ ਵੀ ਕੋਈ ਆਪਣੀ ਭੈਣ ਕੋਈ ਸੂਟ ਨਾ ਖਰਾਬ ਕਰ ਲਵੇ ਇਹ ਚੀਜ਼ ਕਰਨ ਲੱਗੀ। ਆਪਾਂ ਜ਼ਰੂਰ ਤੁਹਾਨੂੰ ਦਿਖਾ ਰਹੇ ਹਾਂ ਵੀ ਜੇ ਹੋਊਗਾ ਤੁਹਾਡੇ ਅੱਖਾਂ ਦੇ ਸਾਹਮਣੇ ਹੀ ਸਾਰਾ ਕੁਝ ਹੋਊਗਾ। ਵੀ ਜੇ ਸਹੀ ਹੋਇਆ ਤਾਂ ਇਹ ਭੈਣਾਂ ਜ਼ਰੂਰ ਅਜ਼ਮਾਉਣ, ਜੇ ਗਲਤ ਹੋਇਆ ਤਾਂ ਇਹ ਟ੍ਰਿਕ ਨਾ ਅਜ਼ਮਾਉਣ ਹਨਾ। ਦੇਖੋ ਜੀ, ਆਪਾਂ ਪਾਊਡਰ ਜਿਹੜਾ ਬਿਲਕੁਲ ਲਗਾ ਲਿਆ। ਉਸ ਤੋਂ ਬਾਅਦ ਆਪਾਂ ਨੇ ਇਹਦੇ ਪਰ ਕੀ ਕਰਨਾ, ਇੱਕ ਸੂਤੀ ਕੱਪੜਾ ਲੈਣਾ।
ਉਹ ਇਹਦੇ ਉੱਪਰ ਵਿਛਾ ਲੈਣਾ ਤੇ ਇੱਧਰ ਲੈਣੀ ਆਪਣੀ ਪ੍ਰੈਸ ਆ ਜਿਹੜੀ ਪੂਰੀ ਗਰਮ ਹੋ ਚੁੱਕੀ ਆ। ਆਪਾਂ ਨੇ ਪ੍ਰੈਸ ਕਰਨਾ, ਇਹਨੂੰ ਪ੍ਰੈਸ ਚੰਗੀ ਤਰ੍ਹਾਂ ਕਰਨਾ। ਮੈਂ ਫੇਰ ਦੱਸ ਰਹੀ ਆ, ਕੋਈ ਵੀ ਭੈਣ ਸੂਟ ਦੇ ਉੱਤੇ ਨਾ ਕਰਕੇ ਦੇਖੇ, ਕਿਉਂਕਿ ਆਪਾਂ ਵੀ ਫਸਟ ਟਾਈਮ ਟਰਾਈ ਲੱਗਿਆ ਕਰਨ, ਕਿਉਂਕਿ ਇਹ ਪ੍ਰੋਬਲਮ ਆ ਜਿਹੜੀ ਸਾਰਿਆਂ ਦੇ ਸੂਟਾਂ ਵਿੱਚ ਆਉਂਦੀ ਰਹਿੰਦੀ ਆ। ਕੋਈ ਆਪਾਂ ਮੈਰਿਜ ਵਗੈਰਾ ਤੇ ਜਾਂਦੇ ਆ ਤਾਂ ਜਿਹੜੇ ਆਪਣੇ ਸੂਟ ਆ, ਕੋਈ ਖਾਣ ਪੀਣ ਵਾਲਾ ਹੱਥ ਕੋਈ ਹੋਰ ਆਪਾਂ ਨਹੀਂ ਲਗਾਵਾਂਗੇ, ਕੋਈ ਬੱਚਾ ਲਗਾ ਦਿੰਦਾ, ਤੇ ਇਹ ਪ੍ਰੋਬਲਮ ਆਪਾਂ ਨੂੰ ਬਹੁਤ ਜ਼ਿਆਦਾ ਆਉਂਦੀ ਰਹਿੰਦੀ ਆ, ਹਨਾ। ਤੇ ਮੈਂ ਕਿਹਾ ਆਪਾਂ ਲਾਈਵ ਵੀਡੀਓ ਬਣਾ ਕੇ ਦਿਖਾਉਂਦੇ ਆ ਭੈਣਾਂ ਨੂੰ ਵੀ ਇਹ ਵੀਡੀਓ ਸਹੀ ਹੈਗੀ ਆ ਜਾਂ ਨਹੀਂ ਹੈਗੀ, ਕਿਉਂਕਿ ਦੇਖੋ ਆਪਾਂ ਜੋ ਵੀ ਚੀਜ਼ ਦਿਖਾਉਣੀ ਆ ਆਪਾਂ ਨੇ ਵਧੀਆ ਦਿਖਾਉਣੀ ਆ। ਕੋਈ ਆਪਾਂ ਇਦਾਂ ਨਹੀਂ ਹੈਗਾ ਵੀ ਆਪਾਂ ਕੋਈ ਵਿਊਜ਼ ਦੇ ਖਾਤਰ ਕਿਸੇ ਦਾ ਨੁਕਸਾਨ ਕਰ ਦਈਏ ਜਾਂ ਹਨਾ ਕੁਛ ਵੀ ਆ। ਆਪਾਂ ਜੋ ਵੀ ਰੀਅਲ ਆਪਾਂ ਉਹੀ ਦਿਖਾਵਾਂਗੇ, ਲਾਈਵ ਵੀਡੀਓ ਦਿਖਾਵਾਂਗੇ ਤੁਹਾਨੂੰ।
ਓ ਮੰਮਾ, ਮੈਨੂੰ ਲੱਗਦਾ ਹੋ ਗਿਆ ਸਹੀ।
ਕੀ ਮੈਨੂੰ ਨਹੀਂ ਲੱਗਦਾ। ਦੇਖੋ ਆਪਾਂ ਪਾਊਡਰ ਹੋਰ ਪਾ ਲੈਣਾ ਬਈ, ਆਪਾਂ ਨੂੰ ਤਾਂ ਲੱਗ ਨਹੀਂ ਰਿਹਾ ਹੈਗਾ, ਸਿੱਧੀ ਜੀ ਗੱਲ ਆ। ਉਹ ਨੀਚੇ ਵਾਲਾ ਕੱਪੜਾ ਕੱਢ ਦਈਏ, ਉਹ ਆਪਾਂ ਨੀਚੇ ਵਾਲਾ ਇੱਧਰਲੀ ਸਾਈਡ ਕਰ ਦੋ। ਮੈਂ ਵੈਸੇ ਹੀ ਕਰ ਲਿਆ ਸੀਗਾ ਵੀ ਚਾਦਰ ਨਾ ਆਪਣੀ ਲਿਬੜੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਤੁਹਾਨੂੰ ਲਾਈਵ ਹੀ ਦਿਖਾਵਾਂਗੇ ਆਪਾਂ। ਕਾਫੀ ਭੈਣਾਂ ਕਹਿ ਰਹੀਆਂ ਵੀ ਇੱਕ ਮਿੰਟ ਦੇ ਵਿੱਚ ਸ਼ੂ ਮੰਤਰ ਹੋ ਜਾਂਦਾ। ਤੁਸੀਂ ਟਾਈਮ ਦੇਖ ਰਹੇ ਹੋ ਵੀ ਆਪਾਂ ਨੂੰ ਕਿੰਨਾ ਕੁ ਲੱਗ ਰਿਹਾ। ਪ੍ਰੈਸ ਆਪਣੀ ਪੂਰੀ ਗਰਮ ਆ, ਦੇਖ ਲਓ ਇੱਧਰੋਂ ਬੰਦ ਹੋਈ ਹੋਈ ਆ, ਪੂਰੀ ਗਰਮ ਪ੍ਰੈਸ ਆ ਆਪਣੀ। ਕਿੰਨੀ ਕੁ ਵੀਡੀਓ 'ਚ ਸੱਚਾਈ ਹੈਗੀ ਆ, ਕਿੰਨੀ ਕੁ ਨਹੀਂ ਹੈਗੀ, ਆਪਾਂ ਤੁਹਾਡੇ ਨਾਲ ਜ਼ਰੂਰ ਜ਼ਰੂਰ ਦਿਖਾਵਾਂਗੇ ਤੁਹਾਨੂੰ। ਆਪਾਂ ਇਦਾਂ ਦੀਆਂ ਵੀਡੀਓਜ਼ ਲੈ ਕੇ ਆਇਆ ਕਰਾਂਗੇ। ਕਾਫੀ ਇੱਕ ਉਹ ਸਾਈਜ਼ ਦਿਖਾਉਂਦੇ ਹੁੰਦੇ ਨੇ ਕਾਟਨ ਕੈਂਡੀ, ਅਖੇ ਕਾਟਨ ਕੈਂਡੀ ਬਣ ਜਾਂਦੀ ਆ, ਉਹ ਵੀ ਫੇਕ ਚੱਲਦੀ ਆ, ਉਹ ਵੀ ਫੇਕ ਆ।
ਕਿਹੜੀ ਕਿਹੜੀ ਕਿਵੇਂ?
ਚੀਨੀ ਪਾ ਕੇ ਉਹ ਘੁਮਾ ਦੇਣੀ ਆ ਮਿਕਸਰ, ਬਸ ਉਹਦੇ ਚ ਕਾਟਨ ਕੈਂਡੀ ਬਣ ਜਾਂਦੀ ਆ।
ਹਮ।
ਕਹਿੰਦੇ ਕੁਛ ਨਹੀਂ ਬਣਦਾ, ਬੁਰਾ ਹੀ ਬਣਦਾ ਉਹਦਾ। ਉਹ ਕਾਫੀਆਂ ਨੇ ਰਿਵਿਊ ਦਿੱਤਾ ਹੋਇਆ ਉਹਦਾ ਵੀ ਕੁਛ ਨਹੀਂ ਹੁੰਦਾ ਹੈਗਾ, ਫੇਕ ਆ। ਦੇਖੋ ਜੀ ਆਹ ਵਾਲੀ ਵੀਡੀਓ ਤੁਹਾਡੇ ਸਾਹਮਣੇ ਹੈ, ਨੀਚੇ ਰੱਖਿਆ ਸੀ ਆਪਾਂ ਤਾਂ ਕਰਕੇ ਇਹਨੂੰ ਸਾਈਡ ਤੇ ਕਰਤਾ। ਆਪਾਂ ਇੱਕ ਪੱਲਾ ਜਿਹੜਾ ਆਪਣਾ ਉਹ ਲੈ ਲਿਆ ਇੱਕ ਸਾਈਡ ਤੋਂ। ਦੇਖਦੇ ਆ ਵੀ ਇਹ ਹੈ ਕਮਾਲ ਕਿ ਨਹੀਂ ਹੈਗਾ। ਗੰਦ ਥੋੜਾ ਜਿਹਾ ਦੇਖੋ ਇੰਨਾ ਕੁ ਪੈ ਸਕਦਾ ਏ।
ਕਿਸੇ ਦਾ ਸਭ ਸਾਫ ਜਿਹਾ ਕਰ ਲਓ ਕਿਸੇ ਕੱਪੜੇ ਨਾਲ।
ਅਵੇ ਇੱਕ ਕੰਮ ਕਰ ਪੁੱਤ, ਅਭੀ ਇਹਨੂੰ ਨਾ ਪਾਣੀ ਨਾਲ ਭਿਉਂ ਕੇ ਲੈ ਕੇ ਆਈ ਮਾੜਾ ਜਿਹਾ। ਦੇਖੋ ਜੀ, ਆਪਾਂ ਤੁਹਾਡੇ ਨਾਲ ਸਿੱਧੀ ਜਿਹੀ ਗੱਲ ਹੈ, ਇਹਦੇ ਪਰ ਲੱਗ ਚੁੱਕਿਆ ਪਾਊਡਰ, ਪਾਊਡਰ ਲੱਗ ਚੁੱਕਿਆ, ਆਪਾਂ ਨੂੰ ਨਹੀਂ ਪਤਾ ਹੈਗਾ ਵੀ ਦਾਗ ਗਿਆ ਕਿ ਨਹੀਂ ਗਿਆ ਹੈਗਾ। ਹੁਣ ਤਾਂ ਇਹ ਲੱਗਦਾ ਵੀ ਚਲਾ ਗਿਆ ਤੇਲ ਦਾ, ਬਟ ਆਪਾਂ ਹੁਣ ਇੱਕ ਹਾਂ ਆਹ ਉਰੇ ਤੋਂ ਜਾ ਚੁੱਕਿਆ, ਪਰ ਇੱਥੇ ਪਾਊਡਰ ਲੱਗ ਚੁੱਕਿਆ।
ਕਿਉਂਕਿ ਆਹ ਦੇਖੋ ਇੱਕ ਸਾਈਡ ਦਿਖ ਰਿਹਾ।
ਆਪਾਂ ਪਾਊਡਰ ਵੀ ਸਾਫ਼ ਕਰਦੇ ਆ ਪਾਣੀ ਦੇ ਨਾਲ। ਅਵੀ ਲੈ ਫੜੀ, ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਲੈ ਕੇ ਆ। ਹੁਣ ਕਰ। ਦੇਖੋ ਜੀ, ਆਹ ਹੁਣ ਆਪਾਂ ਨੇ ਗਿੱਲਾ ਕੱਪੜਾ ਲੈ ਲਿਆ ਵੀ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰਾਂਗੇ, ਕਿਉਂਕਿ ਉਹਨੂੰ ਲੱਗ ਚੁੱਕਿਆ ਪਾਊਡਰ, ਹਨਾ। ਆਪਾਂ ਪਾਊਡਰ ਤੇ ਨਹੀਂ ਯਕੀਨ ਕਰਦੇ ਆ। ਦੇਖੋ ਇੱਧਰ ਵੀ ਆਪਾਂ ਗਿੱਲਾ ਕਰ ਲਿਆ, ਜਿਹੜਾ ਆਇਲ ਲੱਗਿਆ ਹੋਇਆ ਇੱਕ ਸਾਈਡ ਤੇ, ਇਹਨੂੰ ਵੀ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰ ਲੈਣਾ ਤੇ ਇੱਧਰੋਂ ਇਹਨੂੰ ਵੀ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰ ਲੈਣਾ, ਕਿਉਂਕਿ ਆਪਾਂ ਨਹੀਂ ਰਿਸਕ ਲੈਣਾ ਚਾਹੁੰਦੇ ਹੈਗੇ। ਆਪਾਂ ਪੂਰੀ ਜਾਂਚ ਪੜਤਾਲ ਕਰਾਂਗੇ ਵੀ ਹਾਂ ਇਹ ਵੀਡੀਓ ਬਿਲਕੁਲ ਸਹੀ ਹੈਗੀ ਆ ਜਾਂ ਇਹ ਵੀਡੀਓ ਫੇਕ ਆ। ਦੇਖੋ ਜੀ, ਆਪਣਾ ਪਾਊਡਰ ਆ ਜਿਹੜਾ ਬਿਲਕੁਲ ਆਪਾਂ ਨੇ ਸਾਫ਼ ਕਰ ਲਿਆ, ਗਿੱਲੇ ਕੱਪੜੇ ਨਾਲ ਆਪਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਸੁਕਾ ਲਾਂਗੇ। ਇੱਧਰ ਵੀ ਆਪਣੇ ਆਇਲ ਦਾ ਜਿਹੜਾ ਨਿਸ਼ਾਨ ਆ ਉਹਨੂੰ ਵੀ ਸਫਾ ਸਾਫ਼ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ। ਦੇਖੋ ਜੀ, ਇਹ ਸੁੱਕ ਚੁੱਕਿਆ, ਇੱਧਰੋਂ ਵੀ ਸੁੱਕ ਚੁੱਕਿਆ ਤੇ ਇੱਥੇ ਸੀਗਾ ਨਿਸ਼ਾਨ, ਇੱਥੋਂ ਵੀ ਸੁੱਕ ਚੁੱਕਿਆ। ਬਿਲਕੁਲ ਇਹ ਸਕਸੈਸਫੁਲ ਆ, ਹਨਾ।
ਕਿਉਂਕਿ ਉਹਦੇ ਉਹ ਉਤਾਰ ਜੇ ਦਿੰਦਾ ਹੈ ਨਾਲੇ।
ਦੇਖੋ ਬਿਲਕੁਲ ਸਕਸੈਸਫੁਲ ਆ, ਬਿਲਕੁਲ ਵੀ ਆਇਲ ਦਾ ਦਾਗ ਜਿਹੜਾ ਨਹੀਂ ਰਿਹਾ ਹੈਗਾ, ਬਿਲਕੁਲ ਕਲੀਨ ਹੋ ਚੁੱਕਾ ਹੈ। ਤੇ ਇੱਧਰ ਦੇਖੋ ਜਿਹੜਾ ਹੈਗਾ ਇਹ ਆਪਾਂ ਨਹੀਂ ਸਾਫ਼ ਕੀਤਾ ਸੀਗਾ, ਇਹਦੇ ਉੱਪਰ ਵੀ ਗਿੱਲਾ ਕੀਤਾ, ਪ੍ਰੈਸ ਵੀ ਕੀਤੀ ਆ, ਬਟ ਇਹ ਦਾਗ ਆ ਦੇਖੋ ਦਿਖ ਰਿਹਾ ਹੈ, ਬਟ ਜਿਹੜਾ ਇੱਥੇ ਸੀਗਾ ਉਹ ਬਿਲਕੁਲ ਸਾਫ਼ ਹੋ ਗਿਆ, ਕਲੀਨ ਹੋ ਗਿਆ, ਬਿਲਕੁਲ ਵੀ ਆਇਲ ਦਾ ਦਾਗ ਨਹੀਂ ਰਿਹਾ ਹੈਗਾ। ਤੁਸੀਂ ਆਪਣੇ ਜਿਵੇਂ ਸੂਟ ਆਪਾਂ ਡਰਾਈ ਕਲੀਨ ਕਰਵਾਉਂਦੇ ਆ ਵੀ ਹਨਾ ਸਹੀ ਹੋ ਜਾਵੇ, ਡਰਾਈ ਕਲੀਨ ਕਰਵਾਉਣ ਦੀ ਲੋੜ ਨਹੀਂ। ਹਾਂ, ਜਿਹੜਾ ਸੂਟਾਂ ਨੂੰ ਹੈਗੀ ਆ ਲੋੜ ਉਹ ਤਾਂ ਕਰਵਾਉਣੀ ਕਰਵਾਉਣੇ ਆ, ਬਟ ਇਸ ਚੀਜ਼ ਦੇ ਲਈ ਆਇਲ ਵਗੈਰਾ ਦੇ ਲਈ ਤੁਸੀਂ ਘਰ ਦੇ ਵਿੱਚ ਆਸਾਨੀ ਦੇ ਨਾਲ ਉਤਾਰ ਸਕਦੇ ਹੋ।
ਇੱਕ
ਦੇਖੋ ਜੀ, ਵਧੀਆ ਤਰੀਕੇ ਨਾਲ ਉਤਰ ਚੁੱਕਿਆ ਹੈ, ਤੁਹਾਡੇ ਸੂਟ ਆ ਜਿਹੜੇ ਉਹ ਖਰਾਬ ਨਹੀਂ ਹੋਣਗੇ।
ਇਸ ਟੈਨਸ਼ਨ ਹੁਣ ਤੁਸੀਂ ਫ੍ਰੀ ਹੋ ਜਾਓ। ਮੈਨੂੰ ਵੀ ਇਹੀ ਸੀਗਾ ਵੀ ਮੈਂ ਤੁਹਾਨੂੰ ਲਾਈਵ ਦਿਖਾਵਾਂ, ਹਨਾ। ਮੈਨੂੰ ਇਹ ਨਹੀਂ ਸੀਗਾ ਵੀ ਮੈਂ ਸਿਰਫ ਤੁਹਾਨੂੰ ਵੀਡੀਓ ਬਣਾ ਕੇ ਇੱਕ ਵੀਡੀਓ ਸ਼ੇਅਰ ਕਰਦਾ, ਕਿਉਂਕਿ ਇਹ ਟ੍ਰਿਕ ਫੇਲ ਹੋ ਜਾਂਦੀ, ਫਿਰ ਵੀ ਮੈਂ ਪਾ ਦਿੰਦੀ, ਵਿਊਜ਼ ਲੈ ਲੈਂਦੀ, ਬਟ ਨਹੀਂ, ਪਰ ਮੈਂ ਸੋਚਦੀ ਸੀ ਕਿ ਮੈਂ ਆਪਣੀ ਭੈਣਾਂ ਨੂੰ ਲਾਈਵ ਦਿਖਾਵਾਂ, ਪਰ ਇਹ ਆਪਾਂ ਤੁਹਾਨੂੰ ਲਾਈਵ ਹੀ ਦਿਖਾਇਆ ਏ। ਦੇਖੋ ਜੀ, ਬਿਲਕੁਲ ਜਿਹੜਾ ਦਾਗ ਆ, ਬਿਲਕੁਲ ਆਇਲ ਦਾ ਦਾਗ ਨਹੀਂ ਰਿਹਾ। ਤੁਸੀਂ ਇੱਧਰ ਦੇਖ ਸਕਦੇ ਹੋ, ਬਿਲਕੁਲ ਇੱਥੇ ਦਾਗ ਨਹੀਂ ਰਿਹਾ। ਸੇਮ ਦਾਗ ਇਦਾਂ ਦਾ ਸੀਗਾ, ਦੇਖੋ ਆ ਸਾਰਾ ਉੱਦਾਂ ਆਇਲ ਦਾ ਦਾਗ ਪਿਆ, ਇੱਧਰੋਂ ਬਿਲਕੁਲ ਕਲੀਨ ਹੋ ਚੁੱਕਿਆ ਏ। ਤੇ ਇਹ ਜਿਹੜੀ ਆਪਾਂ ਟ੍ਰਿਕ ਯੂਜ਼ ਕੀਤੀ ਹੈ, ਸਕਸੈਸਫੁਲ ਆ। ਤੁਸੀਂ ਵੀ ਭੈਣੋ ਅਪਣਾਓ ਤੇ ਤੁਸੀਂ ਵੀ ਆਪਣੇ ਜਿਹੜੇ ਤੁਹਾਡੇ ਸੂਟ ਖਰਾਬ ਹੋਏ ਹੋਏ ਨੇ, ਤੁਸੀਂ ਵੀ ਆਪਣੇ ਸੂਟਾਂ ਨੂੰ ਦੁਬਾਰਾ ਵਧੀਆ ਇਦਾਂ ਕਰ ਸਕਦੇ ਹੋ, ਆਇਲ ਵਗੈਰਾ ਦੇ ਦਾਗ ਆ ਜਿਹੜੇ ਉਤਾਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਾਂਗੇ ਕਿਸੇ ਨਿਊ ਵੀਡੀਓ ਦੇ ਵਿੱਚ। ਓਕੇ ਜੀ, bye bye, take care, bye bye.